ਲਵਾਂ ਤੇ ਆਪਣੇ ਰੱਖ ਲਵਾਂ, ਕਿੱਥੋਂ ਦਾ ਨਿਆਂ ਹੈ? ਭਾਈ ਦਇਆ ਸਿੰਘ ਕਹਿੰਦੇ, ਮਹਾਰਾਜ, ਇਹ ਨਾਬਾਲਗ ਨੇ, 18 ਸਾਲ ਉਮਰ ਨਹੀਂ ਹੋਈ। ਤੇ ਗੁਰਦੇਵ ਕਹਿੰਦੇ, ਅਸੀਂ ਕਿਹੜੀ ਆਵਾਜ਼ ਦਿੱਤੀ ਹੈ? ਚਾਅ ਹੈ ਸੂਰਮੇ ਨੂੰ ਸ਼ਹਾਦਤ ਦੀ ਅਵਧੀ ਮਾਣਨ ਦਾ। ਜਦੋਂ ਨਾਬਾਲਗ ਦੇ ਹੱਥ ਵੇਖੋਗੇ, ਇਹ ਰੂਹੇ ਜ਼ਮੀਨ ਕੰਬ ਉੱਠੇਗੀ, ਐਸੀ ਤਲਵਾਰ ਚਲਾਵੇਗਾ ਅਜੀਤ ਸਿੰਘ, ਐਸੇ ਆਹੂ ਲਾਵੇਗਾ ਦੁਸ਼ਮਣਾਂ ਦੇ। ਮੱਥਾ ਚੁੰਮਿਆ ਬਾਬਾ ਅਜੀਤ ਸਿੰਘ ਦਾ, ਦੇ ਕੇ ਥਾਪੜਾ ਕੱਢ ਕੇ ਆਪਣੇ ਕਮਰ ਕੱਸੇ ਚੋਂ ਵੱਡੀ ਤਲਵਾਰ ਪਹਿਨਾ ਕੇ ਬਾਬਾ ਅਜੀਤ ਸਿੰਘ ਨੂੰ ਤੀਰਾਂ ਨਾਲ ਭਰ ਕੇ ਭੱਥਾ, ਗਲੂਏ ਚੋਂ ਬੋਲ ਕੱਢੇ, ਧਰਮ ਨਿਭਾਇਓ ਮੁਖ ਫੁਰਮਾਇਓ ਸੋ ਜਸ ਬਿਥਾਰਹੁ ਅਰਗਨ ਮਾਰਹੁ। ਕਵੀਰਾਜ ਸੰਤੋਖ ਸਿੰਘ ਬ੍ਰਿਜ ਭਾਸ਼ਾ ਅੰਦਰ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਲਿਖਦੇ ਨੇ, ਗੁਰੂ ਗੋਬਿੰਦ ਸਿੰਘ ਕਹਿੰਦੇ, ਜਾਓ ਧਰਮ ਨਿਭਾਓ, ਦੁਨੀਆ ਤੇ ਤੁਹਾਡਾ ਨਾਮਣਾ ਅਮਰ ਰਵੇ, ਸ਼ਹਾਦਤ ਦੀ ਅਵਧੀ ਪਾਓ। ਪ੍ਰਦਸ਼ਨਾ ਕਰਕੇ ਗੁਰੂ ਗੋਬਿੰਦ ਸਿੰਘ ਨੂੰ ਮੱਥਾ ਟੇਕ ਕੇ ਲੈ ਕੇ ਥਾਪੜਾ ਬਾਬਾ ਅਜੀਤ ਸਿੰਘ 10 ਲੱਖ ਨੰਗੀ ਤਲਵਾਰ ਤੇ ਨੱਚਣ ਲਈ ਗੜ੍ਹੀ ਤੋਂ ਬਾਹਰ ਹੁੰਦਾ ਹੈ। ਪੰਜ ਸਿੰਘ ਸੇਵਾ ਦੇ ਵਿੱਚ ਨਾਲ ਨੇ। ਤਾਰੀਖ ਗੁਰੂ ਖਾਲਸਾ ਦੇ ਵਿੱਚ ਗਿਆਨੀ ਗਿਆਨ ਸਿੰਘ ਹੋਣੀ ਲਿਖਦੇ ਨੇ, ਨਾਜ਼ਮ ਵਜ਼ੀਰ ਖਾਂ, ਜ਼ਬਰਦਸਤ ਖਾਂ ਬੜੇ ਹੈਰਾਨ ਨੇ। ਜੰਗ ਲੜਦਿਆਂ ਵੇਖ ਕੇ, ਤੀਰਾਂ ਦੀ ਵਰਖਾ ਹੁੰਦੀ ਵੇਖ ਕੇ ਕਹਿੰਦੇ, ਪਤਾ ਨਹੀਂ ਗੁਰੂ ਗੋਬਿੰਦ ਸਿੰਘ ਨੇ ਕਿਹੜਾ ਫੌਲਾਦੀ ਕਲਮਾ ਪੜ੍ਹਿਆ, ਬਾਣੀ ਪੜ੍ਹੀ, ਲੋਹੇ ਦਾ ਵਜੂਦ ਘੜ ਦਿੱਤਾ ਆਪਣੇ ਸਿੰਘਾਂ ਦਾ। ਇਹ ਵਾਕਿਆ ਹੀ ਚਿੜੀਆਂ ਵਰਗੇ ਨੇ, ਫਕੀਰ ਨੇ, ਖਾਨਦਾਨੀ ਤਲਵਾਰੀਏ। ਜੋ ਬਾਜਾਂ ਵਰਗੇ ਮੁਗਲ ਨੇ, ਉਹਨਾਂ ਨੂੰ ਮਰੋੜ ਮਰੋੜ ਅਜੀਤ ਸਿੰਘ ਮੈਦਾਨੇ ਜੰਗ 'ਚ ਸੁੱਟਦਾ ਹੈ। ਜਿਵੇਂ ਕੇਲਿਆਂ ਨੂੰ ਵਾਢੀ ਵੱਢਦਾ ਹੈ ਨਾ, ਵੱਢ ਵੱਢ ਮੋਸ਼ੇ ਪਾ ਦਿੱਤੇ ਅਜੀਤ ਸਿੰਘ ਨੇ ਦੁਸ਼ਮਣ ਦੇ। ਉੱਥੇ ਮੈਦਾਨੇ ਜੰਗ ਦਾ ਜਿਹੜਾ ਦ੍ਰਿਸ਼ ਹੈ, ਕਵੀ ਰਾਜ ਸੰਤੋਖ ਸਿੰਘ ਨੇ ਲਿਖਿਆ, ਰਣ ਖੇਤ ਭਇਓ ਦਾਰੁਣ ਮਹਾ, ਲੋਥਨ ਪਰ ਲੋਥੇ ਗਿਰੀ, ਬਹੁ ਘਾਵਨ ਤੇ ਭਕ ਭਕ ਰੁਦਰ, ਹੋਏ ਸਲਤਾ ਤਬ ਚਲ ਪਰੀ। ਪਹਾੜ ਤੋਂ ਕਦੇ ਝਰਨਾ ਡਿੱਗਦਾ ਵੇਖਿਓ? ਕਹਿੰਦੇ ਪਹਾੜਾਂ ਵਰਗੇ ਦੁਸ਼ਮਣਾਂ ਦੇ ਸਰੀਰ, ਤੇ ਜਿੱਥੇ ਜਿੱਥੇ ਬਾਬਾ ਅਜੀਤ ਸਿੰਘ ਨੇ ਫੱਟ ਲਾਇਆ, ਉਥੋਂ ਲਹੂ ਡੁੱਲਦਾ ਇਉਂ ਜਾਪਦਾ ਹੈ ਸ਼ਰੀਰਾਂ ਚੋਂ ਜਿਵੇਂ ਪਹਾੜਾਂ ਤੋਂ ਝਰਨੇ ਵਹਿੰਦੇ ਹੋਣ। ਲਹੂ ਦੀ ਨਦੀ ਵਹਿ ਤੁਰੀ, ਗੋਡੇ ਗੋਡੇ ਲਹੂ ਦੀ ਦਲਦਲ ਬਣ ਗਈ ਹੈ ਚਮਕੌਰ ਦੀ ਗੜ੍ਹੀ ਦੇ ਇਰਦ ਗਿਰਦ। ਲੜਦਿਆਂ ਲੜਦਿਆਂ ਤੀਰ ਮੁੱਕ ਗਏ, ਸਾਂਗ ਕੱਢੀ ਲੋਹੇ ਦੀ ਬਰਛੀ, ਦੁਸ਼ਮਣਾਂ ਨੂੰ ਪਰੋਂਦਾ ਹੋਇਆ ਬਾਬਾ ਅਜੀਤ ਸਿੰਘ ਅੱਗੇ ਵਧਦਾ ਹੈ, ਸਾਂਗ ਟੁੱਟ ਗਈ। ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਤਲਵਾਰ ਕੱਢ ਲਈ ਮਿਆਨ ਦੇ ਵਿੱਚੋਂ। ਕਵੀ ਰਾਜ ਸੰਤੋਖ ਸਿੰਘ ਉਹਦੀ ਮਹਿਮਾ ਗਾਉਂਦੇ ਨੇ।
ਕਹਿੰਦੇ ਐਸੀ ਤਲਵਾਰ ਚਲਾਈ ਹੈ ਬਾਬਾ ਅਜੀਤ ਸਿੰਘ ਨੇ, ਇਉਂ ਧਰਤੀ ਤੇ ਜਾਪੇ ਜਿਵੇਂ ਲਾਲ ਗਲੀਚਾ ਵਿਛਿਆ ਹੁੰਦਾ ਹੈ। ਇੱਕ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਜ਼ੂਰੀ ਕਵੀ ਹੋਏ ਨੇ 52 ਚੋਂ ਇੱਕ, ਸੈਨਾਪਤ। ਉਹਨਾਂ ਸ੍ਰੀ ਗੁਰੂ ਸੋਭਾ ਗ੍ਰੰਥ ਲਿਖਿਆ ਹੈ। ਉਹਦੇ ਵਿੱਚ ਲਿਖਦੇ ਨੇ, ਲਰਤ ਸੱਤਰ ਸੰਗਰਾਮ ਮੇ ਕਰ ਲੀਨੇ ਤਲਵਾਰ, ਵੱਡੇ ਸੂਰ ਮਾਰੇ ਤਹਾਂ ਫੌਜਨ ਕੇ ਸਰਦਾਰ। ਬੜੇ ਬੜੇ ਫੌਜਾਂ ਦੇ ਸਰਦਾਰ ਬਾਬਾ ਅਜੀਤ ਸਿੰਘ ਨੇ ਤਲਵਾਰ ਨਾਲ ਵੱਢ ਸੁੱਟੇ। ਚਲੋ ਇਹ ਤੇ ਸਿੱਖਾਂ ਦੀ ਲਿਖੀ ਸਿਫਤ ਹੈ, ਆਪਾਂ ਕਹਿ ਦਾਂਗੇ ਵਧਾ ਕੇ ਨਾ ਲਿਖੀ ਹੋਵੇ। ਅੱਲਾ ਯਾਰ ਖਾਂ ਮੁਸਲਮਾਨ ਹੈ, ਉਹ ਸਿਫਤ ਕਰਦਾ ਬਾਬਾ ਅਜੀਤ ਸਿੰਘ ਦੀ ਤਲਵਾਰ ਦੀ। ਕਹਤੇ ਹੈ ਉਦੂ ਬਰਕ ਹੈ, ਤਲਵਾਰ ਨਹੀਂ ਹੈ, ਇਸ ਕਾਟ ਕਾ ਦੇਖਾ ਕਭੀ ਹਥਿਆਰ ਨਹੀਂ ਹੈ। ਕਹਿੰਦੇ ਬਾਬਾ ਅਜੀਤ ਸਿੰਘ ਦੇ ਹੱਥ ਵਿੱਚ ਬਰਕ ਹੈ, ਬਿਜਲੀ ਫੜੀ ਹੋਈ ਹੈ, ਤਲਵਾਰ ਕਾਹਦੀ ਹੈ? ਇੰਨੀ ਤੇਜ਼ੀ ਨਾਲ ਚੱਲਦੀ ਹੈ ਜਿਵੇਂ ਬਿਜਲੀ ਰੰਚਕ ਮਾਤਰ ਸਮੇਂ 'ਚ ਚਮਕਦੀ ਹੈ ਤੇ ਲੋਪ ਹੋ ਜਾਂਦੀ ਹੈ। ਇੰਨੀ ਰਫ਼ਤਾਰ ਨਾਲ ਤਲਵਾਰ ਚਲਾਉਂਦੇ ਨੇ, ਹੱਥ ਵਿੱਚ ਫੜਿਆ ਕਈਆਂ ਨੂੰ ਬਲੇਡ ਨਜ਼ਰੀ ਨਹੀਂ ਆਉਂਦਾ। ਅੱਗੇ ਅੱਲਾ ਯਾਰ ਖਾਂ ਲਿਖਦਾ, ਨੌ ਮਸ਼ਕ ਜਵਾਂ ਯਹ ਕੋਈ ਜ਼ਿਨਹਾਰ ਨਹੀਂ ਹੈ, ਸਤਿਗੁਰੂ ਹੈ ਯਹ ਫਰਜ਼ੰਦ ਵਫਾਦਾਰ ਨਹੀਂ ਹੈ। ਉਹ ਜਰਨੈਲ ਇੱਕ ਦੂਜੇ ਨੂੰ ਆਂਦੇ, ਤੁਸੀਂ ਤੇ ਆਂਦੇ ਸੀ 16-17 ਵਰਿਆਂ ਦਾ ਹੈ, ਨਵ ਸਿੱਖਿਆ ਜਵਾਨ ਹੈ, ਤਲਵਾਰ ਤੇ ਇਦਾਂ ਚਲਾ ਰਿਹਾ ਹੈ ਜਿਵੇਂ ਅਜੀਤ ਸਿੰਘ ਨਹੀਂ, ਗੁਰੂ ਗੋਬਿੰਦ ਸਿੰਘ ਆਪ ਮੈਦਾਨੇ ਜੰਗ 'ਚ ਆਇਆ ਹੁੰਦਾ ਹੈ। ਹੁਣ ਗੁਰੂ ਦਾ ਸਤਿਕਾਰ ਵੇਖੋ ਕਿੰਨਾ ਸਾਹਿਬਜ਼ਾਦਿਆਂ 'ਚ। ਹਜੇ ਕਿ ਗੁਰੂ ਦਾ ਬਲੱਡ ਹੈ, ਜੇ ਗੁਰੂ ਦਾ ਰੂਪ ਕਿਸੇ ਨੇ ਕਹਿਤਾ ਤੇ ਗੁੱਸੇ ਵਾਲੀ ਗੱਲ ਕੋਈ ਨਹੀਂ ਸੀ। ਇੱਥੇ ਤੇ ਚਾਰ ਚੇਲੇ ਪਿੱਛੇ ਬਹਿ ਜਾਣ, ਆ ਗਿਆ ਜੀ ਸਿੱਖਾਂ ਦਾ 12ਵਾਂ ਗੁਰੂ, ਜਿਹੜਾ ਮਰਜ਼ੀ ਗੁਰੂ ਬਣ ਕੇ ਬਹਿ ਜਾਂਦਾ। ਠੀਕ ਹੈ ਭਾਈ, ਕੋਈ ਮਹਾਂਪੁਰਸ਼ ਹੈ, ਸੰਤ ਹੈ, ਰੱਬ ਨਾਲ ਜੋੜਦਾ, ਉਹਦਾ ਸਤਿਕਾਰ ਹੈ, ਪਰ ਤੋਹੀਨ ਨਾ ਕਰੋ ਦਸਾਂ ਪਾਤਸ਼ਾਹੀਆਂ ਦੀ ਕਿਸੇ ਨੂੰ ਗੁਰੂ ਕਹਿ ਕੇ। ਕੋਈ ਚੰਮ ਦਾ ਲਫਾਫਾ ਗੁਰੂ ਦੇ ਤੁਲ ਨਹੀਂ ਹੋ ਸਕਦਾ। ਲਲਕਾਰੇ ਅਜੀਤ ਔਰ ਮੁਖਾਤਿਬ ਹੁਏ ਸਭ ਸੇ, ਫਰਮਾਏ ਉਦੂ ਸੇ ਨਾ ਨਿਕਲ ਹਦੇ ਅਦਬ ਸੇ। ਕਹਿੰਦੇ ਓ ਦੁਸ਼ਮਣੋ, ਉਦੂ ਦੁਸ਼ਮਣ ਨੂੰ ਕਹਿ ਦਿੱਤਾ ਜਾਂਦਾ ਹੈ, ਹਦੇ ਅਦਬ ਚੋਂ ਨਾ ਨਿਕਲੋ, ਅਲਫਾਜ਼ਾਂ ਨੂੰ ਕਾਬੂ 'ਚ ਰੱਖੋ। ਗੁਰੂ ਗੋਬਿੰਦ ਸਿੰਘ ਦਾ ਮੇਰੀਆਂ ਰਗਾਂ 'ਚ ਲਹੂ ਜ਼ਰੂਰ ਹੈ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਦੁਨੀਆ ਤੇ ਪੈਦਾ ਹੋਇਆ ਨਾ ਹੋ ਸਕਦਾ ਹੈ।
ਇੰਨਾ ਕਹਿ ਕੇ ਤਲਵਾਰ ਚਲਦੀ ਗਈ। ਅੱਲਾ ਯਾਰ ਖਾਂ ਲਿਖਦੇ ਨੇ, ਸ਼ਹਿਜ਼ਾਦੇ ਜੀ ਜਹਾਂ ਨੇ ਭਾਗੜ ਸੀ ਮਚਾ ਦੀ, ਕਭੀ ਯਹ ਫੌਜ ਭਗਾ ਦੀ, ਕਭੀ ਉਹ ਫੌਜ ਭਗਾ ਦੀ, ਬੜ੍ਹ ਚੜ੍ਹ ਕੇ ਤਬਕ ਸੇ ਸੁਜਾਅਤ ਜੋ ਦਿਖਾ ਦੀ। ਸਤਿਗੁਰੂ ਨੇ ਵਹੀਂ ਕਿਲੇ ਸੇ ਬੇਟੇ ਕੋ ਨਿਦਾ ਦੀ, ਸ਼ਾਬਾਸ਼ ਪਿਸਰ ਖੂਬ ਦਲੇਰੀ ਸੇ ਲੜੇ ਹੋ, ਆ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਪਾਤਸ਼ਾਹ ਬੜੇ ਖੁਸ਼ ਹੋਏ ਇਸ ਮੱਚੀ ਹੋਈ ਜੰਗ ਨੂੰ ਵੇਖ ਕੇ। ਅਟਾਰੀ ਤੋਂ ਇਦਾਂ ਬਾਂਹ ਹੁਲਾਰੀ, ਸ਼ਾਬਾਸ਼ ਅਜੀਤ ਸਿੰਘ, ਕਮਾਲ ਦਾ ਯੁੱਧ ਲੜਿਆ ਹੈ, ਲੜਦਾ ਵੀ ਕਿਉਂ ਨਾ, ਤੇਰੀਆਂ ਰਗਾਂ ਚ ਆਮ ਇਨਸਾਨ ਦਾ ਨਹੀਂ, ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦਾ ਲਹੂ ਹੈ। ਦੁਸ਼ਮਣ ਅੱਗੇ ਭੱਜਦੇ ਨੇ। ਗੁਰੂ ਗੋਬਿੰਦ ਸਿੰਘ ਨੂੰ ਖੁਸ਼ ਕਰ ਲਿਆ ਬਾਬਾ ਅਜੀਤ ਸਿੰਘ ਨੇ। ਤੇ ਬਾਣੀ ਆਂਦੀ ਹੈ, ਇਸੇ ਲਈ ਤੇ ਦੁਨੀਆ ਤੇ ਆਏ ਹੋ, ਗੁਰੂ ਪਰਮੇਸ਼ਰ ਦੀ ਖੁਸ਼ੀ ਲਈ। ਗੋਬਿੰਦ ਕੀ ਟਹਿਲ ਸਫਲ ਇਹ ਕਾਇਆ। ਜਿਹੜਾ ਗੁਰੂ ਦੀ ਸੇਵਾ ਕਰਦਾ ਉਹਦਾ ਜੀਵਨ ਸਫਲਾ ਹੋ ਜਾਂਦਾ ਹੈ। ਦਿਲਬੰਦ ਨੇ ਤਲਵਾਰ ਸੇ ਤਸਲੀਮ ਬਜਾਈ, ਗਰਦਨ ਪਏ ਅਦਾਬ ਦਿਲਾਵਰ ਨੇ ਝੁਕਾਈ। ਇਸ ਵਕਫ ਮੇਂ ਫੌਜੇ ਸਿਤਮ ਆਰਾ ਉਮੜ ਆਈ, ਬਰਛੀ ਕਿਸੀ ਬਦਬਖਤ ਨੇ ਪੀਛੇ ਸੇ ਲਗਾਈ। ਤਿਉਰਾ ਕੇ ਗਿਰੇ ਸਰਕਾਰ ਜ਼ੀਂ ਸੇ ਜ਼ਮੀਂ ਪਰ, ਤਿਉਰਾ ਕੇ ਗਿਰੇ ਜੀਨ ਸੇ ਸਰਕਾਰ ਜ਼ਮੀਂ ਪਰ, ਰੂਹ ਖੁਲਦ ਗਈ ਔਰ ਤਨੇ ਜ਼ਾਰ ਜ਼ਮੀਂ ਪਰ। ਕਹਿੰਦੇ ਸਾਹਿਬਜ਼ਾਦਾ ਅਜੀਤ ਸਿੰਘ ਨੇ ਵੇਖਿਆ ਪਿਤਾ ਖੁਸ਼ ਨੇ, ਸਿਰ ਝੁਕਾਇਆ, ਕਬੂਲ ਕੀਤਾ ਅਸ਼ੀਰਵਾਦ। ਲੜਦਿਆਂ ਲੜਦਿਆਂ ਤਲਵਾਰ ਟੁੱਟ ਗਈ। ਹਜ਼ਾਰਾਂ ਦੁਸ਼ਮਣਾਂ ਨੇ ਆ ਕੇ ਵਾਰ ਕੀਤੇ। ਵੇਂਦਿਆਂ ਵੇਂਦਿਆਂ ਫੱਟ ਸਹਿੰਦਾ ਹੋਇਆ ਬਾਬਾ ਅਜੀਤ ਸਿੰਘ ਸੈਂਕੜੇ ਸਰੀਰ ਤੇ ਜ਼ਖਮ ਲੈ ਕੇ ਇਸ ਰੂਹੇ ਜ਼ਮੀਨ ਤੋਂ ਰੁਖਸਤ ਹੋਇਆ। ਰੂਹ ਨੇ ਉਡਾਰੀ ਲਾਈ ਤੇ ਗੁਰੂ ਗੋਬਿੰਦ ਸਿੰਘ ਦੇ ਨਿਰਗੁਣ ਸਰੂਪ ਵਿੱਚ ਮਿਲ ਗਈ। ਛੱਲਾਂ ਸਾਗਰ ਵਿੱਚ ਮਿਲ ਗਈਆਂ, ਸਰੀਰ ਮਿੱਟੀ ਵਿੱਚ ਮਿੱਟੀ ਹੋ ਗਿਆ। ਅਟਾਰੀ ਤੇ ਖਲੋਤੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ, ਜੇ ਤੇ ਆਮ ਇਨਸਾਨ ਹੁੰਦੇ ਤੇ ਅੱਜ ਧਾਹਾਂ ਮਾਰ ਕੇ ਰੋ ਪੈਂਦੇ। ਗਲੂਏ ਮੁਬਾਰਕ ਚੋਂ ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਦੇ ਪਤਾ ਕੀ ਬੋਲ ਨਿਕਲੇ? ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ ਜੋ ਤੈਨੂੰ ਭਾਉਂਦਾ ਉਹ ਠੀਕ ਹੈ। ਧਰਮ ਤੋਂ ਪਹਿਲੀ ਕਿਸ਼ਤ ਅਦਾ ਕਰ ਦਿੱਤੀ ਮੈਂ ਸਾਹਿਬਜ਼ਾਦੇ ਦੇ ਰੂਪ ਵਿੱਚ। ਕਿਸ ਮਿੱਟੀ ਦੇ ਬਣੇ ਨੇ ਗੁਰਦੇਵ? ਅੱਲਾ ਯਾਰ ਖਾਂ ਕਹਿੰਦੇ ਸਮਝ ਨਹੀਂ ਆਉਂਦੀ। ਉਹ ਜਿਹੜਾ 14 ਵਰਿਆਂ ਦਾ ਬਾਬਾ ਜੁਝਾਰ ਸਿੰਘ ਹੈ ਨਾ, ਉਹਨੇ ਆ ਕੇ ਪਿਤਾ ਨੂੰ ਜੱਫੀ ਪਾ ਲਈ। ਗੰਜੇ ਸ਼ਹੀਦਾਂ ਵਿੱਚ ਲਿਖਿਆ, बेटे को शहादत मिली, देखा जो पिदर ने तूफान बपा, गम से किया दीदे तर ने, इस वक्त कहा नन्हे से मासूम पिसर ने, रुखसत हमें दिलवाओ पिता जाएंगे मरने, भाई से बिछड़ कर हमें जीना नहीं भाता, सोना नहीं खाना नहीं पीना नहीं भाता। ਪਿਤਾ ਦੀ ਜਿਹੜੀ ਕੀਰਤੀ ਹੈ ਉਹ ਤੇ ਬੁਲੰਦ ਹੈ ਹੀ, ਲਾਲਾਂ ਦੀ ਵਡਿਆਈ ਵੀ ਕੋਈ ਘੱਟ ਨਹੀਂ। ਜੱਫੀ ਇਸ ਲਈ ਨਹੀਂ ਪਾਈ ਬਾਪੂ ਨੂੰ ਵੀ ਮੇਰੀ ਜਾਨ ਬਚ ਜਾਵੇ, ਮੇਰਾ ਭਾਈ ਮਾਰਿਆ ਗਿਆ ਨਾ। ਕਹਿੰਦੇ ਅੱਜ ਤੱਕ ਪਿਤਾ ਜੀ ਜਿੱਥੇ ਵੀ ਤੋਰਿਆ ਦੋਵਾਂ ਭਾਈਆਂ ਨੂੰ ਇਕੱਠਿਆਂ ਤੋਰਿਆ, ਅੱਜ ਵਿਤਕਰਾ ਕਿਉਂ? ਮੈਂ ਭਾਈ ਦੀ ਬਾਂਹ ਦਾ ਸਰਾਣਾ ਲਾ ਕੇ ਪੈਣਾ ਹੈ। ਇਕੱਠਿਆਂ ਸ਼ਸਤਰ ਸ਼ਾਸਤਰ ਵਿੱਦਿਆ ਸਿੱਖੀ, ਇੱਕੇ ਮਾਂ ਦੀ ਗੋਦ ਵਿੱਚ ਖੇਲੇ, ਇੱਕੇ ਮਾਂ ਦਾ ਦੁੱਧ ਚੁੰਘਿਆ, ਅੱਜ ਦੂਰੀ ਕਿਉਂ? ਦਾਦੇ ਦੀ ਗੋਦ ਕੱਲਾ ਭਾਈ ਹੀ ਕਿਉਂ ਬੈਠੇ? ਮੈਂ ਵੀ ਗੁਰੂ ਤੇਗ ਬਹਾਦਰ ਦੀ ਗੋਦ ਜਾਣਾ ਹੈ, ਮੈਨੂੰ ਵੀ ਤੋਰੋ। ਅੱਲਾ ਯਾਰ ਖਾਂ ਕਹਿੰਦਾ ਸਮਝ ਨਹੀਂ ਪੈਂਦੀ ਵੀ ਸਾਹਿਬਜ਼ਾਦੇ ਵੀ ਏਡੇ ਨਿਰਮੋਹ, ਦੁੱਖ ਸੁੱਖ ਨੂੰ ਸਮ ਜਾਣਨੇ ਵਾਲੇ। थी दूसरे बेटे की सुनी बेनती जिस दम, सर को देहने पाक को बोसे दिए पहम, मरने के लिए कहने लगे जाइए जमजम, रूठो ना खुदारा नहीं रोकेंगे कभी हम, हमने था कहा बाप को जां दीजे धर्म पर, लोग कहते हैं अब आपको जां दीजे धर्म पर। ਕਹਿੰਦੇ ਬੱਚਿਆ ਰੁੱਸਦਾ ਕਿਉਂ ਹੈ? ਮੈਂ 9 ਵਰਿਆਂ ਦਾ ਸਾਂ, ਮੈਂ ਬਾਪ ਨੂੰ ਧਰਮ ਤੋਂ ਵਾਰਿਆ ਨਹੀਂ ਰੋਕਿਆ। ਮੈਂ ਇੱਕ ਸ਼ਹੀਦ ਬਾਪ ਦਾ ਫਰਜ਼ੰਦ ਅਖਵਾਇਆ ਹੈ, ਤੈਨੂੰ ਵੀ ਧਰਮ ਤੋਂ ਵਾਰਾਂਗਾ, ਰੋਕਾਂਗਾ ਨਹੀਂ, ਫਿਰ ਸ਼ਹੀਦ ਬੱਚਿਆਂ ਦਾ ਬਾਪ ਅਖਵਾਵਾਂਗਾ। ਅੱਲਾ ਯਾਰ ਖਾਂ ਕਹਿੰਦੇ ਨੇ ਰੰਚਕ ਮਾਤਰ ਵੀ ਦੁੱਖ ਗੁਰੂ ਦੇ ਸਾਏ ਹੇਠ ਨਹੀਂ ਲੱਭਾ। भर्राई सी आवाज से बोले गुरु गोबिंद, पाला है तुम्हें नाज से बोले गुरु गोबिंद, रोका नहीं आगाज से बोले गुरु गोबिंद, उस नन्हे से जांबाज से बोले गुरु गोबिंद, लो आओ तने पाक पे हथियार सजा दें, छोटी सी कमा नन्ही सी तलवार सजा दें। ਆ ਬੱਚਿਆ, ਅੱਗੇ ਤੈਨੂੰ ਤੇਰੀ ਮਾਂ ਤਿਆਰ ਕਰਦੀ ਸੀ, ਅੱਜ ਬਾਪ ਤਿਆਰ ਕਰੇਗਾ। ਆ ਤੈਨੂੰ ਛੋਟੀ ਤਲਵਾਰ ਦਵਾਂ, ਆ ਤੈਨੂੰ ਛੋਟੇ ਤੀਰ ਦਵਾਂ, ਮੈਦਾਨੇ ਜੰਗ ਦੇ ਵਿੱਚ ਜਾਣ ਦੀ ਤਿਆਰੀ ਕਰ। ਹਮ ਦੇਤੇ ਹੈਂ ਖੰਜਰ उसे शमशीर समझना, नेज़े की जगह है दादा का तुम तीर समझना। जब तीर कलेजे में लगे सी नहीं करना, उफ मुंह से मेरी जान कभी नहीं करना। ਤੈਨੂੰ ਤਲਵਾਰ ਦਈਏ, ਤੀਰ ਦਈਏ, ਨੇਜਾ ਦਈਏ, ਦੁਸ਼ਮਣਾਂ ਨੂੰ ਮਾਰ ਜੋ ਇਨਸਾਨੀਅਤ ਦੇ ਵੈਰੀ ਨੇ, ਪਰ ਜਦੋਂ ਆਪਣੀ ਛਾਤੀ ਵਿੱਚ ਤੀਰ ਵੱਜੇ ਨਾ, ਗਲੂਏ ਚੋਂ ਸੀ ਨਹੀਂ ਨਿਕਲਣਾ ਚਾਹੀਦਾ। ਜਕਾਰੇ ਛੱਡਣੇ ਨੇ, ਚੜ੍ਹਦੀ ਕਲਾ ਦੇ ਨਾਲ ਸ਼ਹਾਦਤ ਦੀ ਅਵਧੀ ਮੰਨਣੀ ਹੈ। ਲੋ ਜਾਓ ਸਿਧਾਰੋ ਤੁਮੇਂ ਅੱਲਾ ਕੋ ਸੌਂਪਾ, ਮਰੋ ਜਾਂ ਮਾਰੋ ਤੁਮੇਂ ਅੱਲਾ ਕੋ ਸੌਂਪਾ, ਰੱਬ ਕੋ ਨਾ ਬਿਸਾਰੋ ਤੁਮੇਂ ਅੱਲਾ ਕੋ ਸੌਂਪਾ, ਸਿੱਖੀ ਕੋ ਉਭਾਰੋ ਤੁਮੇਂ ਅੱਲਾ ਕੋ ਸੌਂਪਾ। ਵਾਹਿਗੁਰੂ ਅਬ ਜੰਗ ਕੀ ਹਿੰਮਤ ਤੁਮੇਂ ਬਖਸ਼ੇ, ਪਿਆਸੇ ਹੋ ਬਹੁਤ ਜਾਮੇ ਸ਼ਹਾਦਤ ਤੁਮੇਂ ਬਖਸ਼ੇ। ਜਾਓ ਜਾਮੇ ਸ਼ਹਾਦਤ ਪੀ ਲਵੋ, ਬੜੀ ਤੇਹ ਲੱਗੀ ਹੈ ਤੁਹਾਨੂੰ ਸ਼ਹਾਦਤ ਦੀ ਅਵਧੀ ਮਾਣਨ ਦੀ। ਜਾਓ, ਤੁਹਾਡਾ ਭਾਈ ਸੱਚਖੰਡ ਵਿੱਚ ਉਡੀਕ ਰਿਹਾ ਹੈ। ਬੇਟਾ ਹੋ ਤੁਮ ਹੀ ਪੰਥ ਕੇ ਬੇੜੇ ਕੇ ਖਵਈਆ, ਸਰ ਭੇਂਟ ਕਰੋ ਤਾਂ ਕਿ ਚਲੇ ਧਰਮ ਕੀ ਨਈਆ। ਲੈ ਦੇ ਕੇ ਤੁਮ ਹੀ ਥੇ ਮੇਰੇ ਗੁਲਸ਼ਨ ਕੇ ਬਕਈਆ, ਲੋ ਜਾਓ ਕੇ ਰਾਹ ਤਕਤੇ ਹੈਂ ਖੁੱਲਦ ਮੇਂ ਭਈਆ। ख्वाहिश है तुम्हें तेग चलाते हुए देखें, इस आंख से बरछी तुम्हें खाते हुए देखें। ਕਹਿੰਦੇ ਜਾਓ ਸੱਚਖੰਡ ਨੂੰ ਪਿਆਨਾ ਕਰੋ, ਮੇਰੀ ਇੱਕ ਖੁਆਇਸ਼ ਹੈ। ਆਮ ਕੰਪੈਰੀਜ਼ਨ ਕਰੀਏ ਨਾ ਲੋਕਾਂ ਦੇ ਨਾਲ, ਕੀ ਖੁਆਇਸ਼ ਹੁੰਦੀ ਹੈ ਬਾਪ ਦੀ? ਕਾਕਾ ਪੜ੍ਹ ਲਿਖ ਜਾਵੇ, ਸੰਸਾਰ ਵੱਧ ਕੇ ਕਮਾਵੇ, ਤਰੱਕੀ ਕਰੇ, ਪਰਿਵਾਰ ਪ੍ਰਫੁੱਲਤ ਰਵੇ। ਗੁਰੂ ਦੇਵ ਸਮਝਾਉਂਦੇ ਨੇ, ਸੰਸਾਰ ਜਿੰਨਾ ਮਰਜ਼ੀ ਕਮਾ ਲਓ, ਮਿਟਦਾ ਹੈ, ਨਾਲ ਹੀ ਨਾਮ ਮਿਟ ਜਾਂਦਾ ਬੰਦੇ ਦਾ, ਵਰੀਨੇ ਤੱਕ ਨਹੀਂ ਲੋਕ ਯਾਦ ਰੱਖਦੇ। ਕਹਿੰਦੇ ਧਰਮ ਕਮਾ, ਸੰਸਾਰ ਕਮਾਉਣ ਵਾਲਿਆਂ ਨੂੰ ਕੋਈ ਯਾਦ ਨਹੀਂ ਰੱਖਦਾ, ਜਿਹਨੇ ਧਰਮ ਕਮਾਇਆ ਸਦੀਆਂ ਤੱਕ ਉਹਦਾ ਨਾਮ ਰਹਿੰਦਾ ਹੈ। ਮੇਰੀ ਖੁਆਇਸ਼ ਹੈ ਮੈਦਾਨੇ ਜੰਗ ਦੇ ਵਿੱਚ ਇਨਸਾਨੀਅਤ ਦੇ ਦੁਸ਼ਮਣਾਂ ਨੂੰ ਵੱਢੇ, ਔਰ ਇਹਨਾਂ ਅੱਖਾਂ ਨਾਲ ਹੀ ਵੇਖਾਂਗਾ ਜਦੋਂ ਤੇਰੀ ਛਾਤੀ ਵਿੱਚ ਬਰਛੀ ਲੱਗੇਗੀ, ਉਦੋਂ ਵੀ ਦਿਲ ਹਲਕਾ ਕਰਕੇ ਪਿੱਠ ਨਹੀਂ ਕਰਾਂਗਾ। ਜੇ ਦੁਸ਼ਮਣ ਵਿੰਨੇ ਹੋਏ ਇਹਨਾਂ ਅੱਖਾਂ ਨਾਲ ਤੱਕਾਂਗਾ ਤੇ ਆਪਣੇ ਫਰਜ਼ੰਦ ਦਾ ਕਲੇਜਾ ਵਿੰਨਿਆ ਹੋਇਆ ਵੀ ਗੋਬਿੰਦ ਸਿੰਘ ਅੱਖਾਂ ਨਾਲ ਤੱਕੇਗਾ। ਇਹ ਗੁਰੂ ਗੋਬਿੰਦ ਸਿੰਘ ਦੀ ਹਸਤੀ ਹੈ। ਨਾ ਕੋਈ ਖੁਸ਼ੀ ਨਾ ਕੋਈ ਗਮੀ, ਗੁਰ ਕੈ ਤਕੀਐ ਸਾਚੈ ਤਾਣ। ਲੈ ਕੇ ਥਾਪੜਾ ਬਾਬਾ ਜੁਝਾਰ ਸਿੰਘ, 14 ਸਾਲ ਦੀ ਉਮਰ, ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਗੁਰਾਂ ਦੀ ਤਲਵਾਰ ਲੈ ਲਈ, ਭੱਥਾ ਤੀਰਾਂ ਨਾਲ ਭਰ ਲਿਆ, ਸਾਂਗ ਬਰਛੀ ਲੈ ਲਈ, ਚੱਲੇ ਮੈਦਾਨੇ ਜੰਗ ਨੂੰ। ਤੇ ਫਿਰ ਭਾਈ ਦਇਆ ਸਿੰਘ ਪੰਜ ਪਿਆਰਿਆਂ ਸਮੇਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ ਇਕਲੌਤਾ ਵਾਰਸ ਰਹਿ ਗਿਆ ਹੈ। ਦੋ ਤੇ ਅੱਗੇ ਵਿਛੜੇ ਨੇ ਸਰਸਾ ਦੇ ਕੰਢੇ, ਇੱਕ ਸ਼ਹੀਦ ਹੋ ਗਏ, ਇੱਕ ਰਹਿ ਗਏ। ਅਰਦਾਸ ਕਰੀ ਪੂਰੇ ਗੁਰਪਾਸ, ਗੁਰਦੇਵ ਤੁਹਾਨੂੰ ਬੇਨਤੀ ਹੈ, ਬਾਬਾ ਜੁਝਾਰ ਸਿੰਘ ਨੂੰ ਲੈ ਕੇ ਨਿਕਲ ਜਾਓ, ਇਹ ਗੁਰਤਾ ਗੱਦੀ ਦਾ ਵਾਰਸ ਇਕਲੌਤਾ ਰਹਿ ਗਿਆ ਹੈ। ਮਹਾਰਾਜ ਕਹਿੰਦੇ ਭਾਈ ਦਇਆ ਸਿੰਘ, ਅੱਜ ਵੀ ਤੁਹਾਡੀ ਅਰਦਾਸ ਕਬੂਲ ਨਹੀਂ ਹੋਵੇਗੀ। ਦੇ ਕੇ ਥਾਪੜਾ ਬਾਬਾ ਜੁਝਾਰ ਸਿੰਘ ਨੂੰ, ਮੱਥਾ ਚੁੰਮ ਕੇ ਮੈਦਾਨੇ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਤੋਰਦੇ ਨੇ। ਪੰਜ ਸਿੰਘ ਨੇ ਨਾਲ। ਕਵੀ ਰਾਜ ਸੰਤੋਖ ਸਿੰਘ ਕਹਿੰਦੇ ਨੇ, ਬਹੁਰ ਹੇਲ ਕੋ ਕਰਤ ਭੇ, ਚਹੂੰ ਦਿਸ਼ ਤੇ ਸਮੁਦਾਏ, ਤਬ ਜੁਝਾਰ ਸਿੰਘ ਜੀ ਲੇ ਗੁਰ ਪਿਤਾ ਰਜਾਏ। ਜਲ ਕੋ ਮਛ ਹਲਾਵੇ ਜੈਸੇ, ਹਲਾ ਚਾਲ ਲਸ਼ਕਰ ਮੇ ਤੈਸੇ। ਵੜ ਗਏ ਮੈਦਾਨੇ ਜੰਗ ਵਿੱਚ। ਕਦੇ ਸ਼ਾਂਤ ਨਦੀ ਵੇਖੋ ਨਾ, ਅਚਾਨਕ ਉਹਦੇ ਵਿੱਚ ਵੱਡਾ ਮੱਛ ਆ ਜਾਵੇ ਤੇ ਉਹ ਫੜਫੜਾਉਂਦਾ ਹੈ, ਉਥਲ ਪੁਥਲ ਮੱਚਦੀ ਪਾਣੀ 'ਚ। ਕਹਿੰਦੇ ਮੌਤ ਦਾ ਸਾਗਰ ਸ਼ਾਂਤ ਪਿਆ ਜਾਪਦਾ ਸੀ, ਬਾਬਾ ਜੁਝਾਰ ਸਿੰਘ ਦੇ ਵੜਦਿਆਂ ਹੀ ਥੜਥੱਲੀ ਮੱਚ ਗਈ। ਦੁਸ਼ਮਣ ਵੱਢੇ ਕੱਟੇ ਜਾਣ ਲੱਗੇ, ਕਿਸੇ ਦਾ ਸਿਰ ਧੜ ਨਾਲੋਂ ਉੱਡਦਾ, ਕਿਸੇ ਦੀ ਬਾਂਹ ਉੱਡਦੀ ਦਿਖਦੀ ਹੈ। ਯਉ ਗਰਜਤ ਹੈ ਸਿੰਘ ਜੁਝਾਰੇ, ਥਿਰੇ ਨਾ ਰਿਪ ਇਤ ਉਤ ਦੈ ਟਾਰੇ। ਬਹੀ ਰਕਤ ਕੀ ਸਲਿਤਾ, ਜਿਤ ਕਿਤ ਲੋਥਨ ਕੇ ਅੰਬਾਰਾ। ਕਹੂੰ ਕੇ ਸਿਰ ਕਿੰਦਕ ਸਮ ਰੋੜਤ, ਕਰ ਪਗ ਡੰਡਨ ਮਾਰਾ। ਇੱਕ ਖੇਡ ਹੈ ਨਾ ਹਾਕੀ, ਇਹਨੂੰ ਉਦੋਂ ਖੁੱਦੋ ਖੁੰਡੀ ਆਂਹਦੇ ਸੀ। ਕਹਿੰਦੇ ਨੇ ਦੁਸ਼ਮਣਾਂ ਦੇ ਸਿਰ ਇਦਾਂ ਰਿੜ੍ਹਦੇ ਨੇ ਬਾਬਾ ਜੁਝਾਰ ਸਿੰਘ ਦੇ ਅੱਗੇ ਜਿੱਦਾਂ ਗੇਂਦਾਂ ਰਿੜ੍ਹਦੀਆਂ ਨੇ, ਤੇ ਲੱਤਾਂ ਬਾਹਾਂ ਇਦਾਂ ਵੱਢ ਵੱਢ ਕੇ ਢੇਰ ਲਾ ਦਿੱਤੇ ਜਿਵੇਂ ਖੂੰਡੀਆਂ ਇਕੱਠੀਆਂ ਪਈਆਂ ਹੋਣ ਖਿਡਾਰੀਆਂ ਦੀਆਂ। ਐਸਾ ਘਮਸਾਨ ਦਾ ਯੁੱਧ ਲੜਿਆ। ਮੁਸਲਮਾਨ ਅੱਲਾ ਯਾਰ ਖਾਂ ਨੇ ਗਵਾਹੀ ਭਰੀ ਹੈ, 10-20 ਕੋ ਜ਼ਖਮੀ ਕੀਆ, 10-20 ਕੋ ਮਾਰਾ, ਇੱਕ ਹਮਲੇ ਮੇਂ ਇਸ ਏਕ ਨੇ 21 ਕੋ ਮਾਰਾ, ਖੰਨਾਸ ਕੋ ਮਾਰਾ, ਕਭੀ ਇਬਲੀਸ ਕੋ ਮਾਰਾ, ਗੁਲ ਮਚ ਗਿਆ। ਇੱਕ ਤਿਫਲਨੇ ਨੇ 40 ਕੋ ਮਾਰਾ। 10 ਨੂੰ ਮਾਰ, 20 ਨੂੰ ਮਾਰ, 30 40 ਨੂੰ ਮਾਰ। ਦੁਸ਼ਮਣ ਤੌਬਾ ਕਰਦੇ ਨੇ, ਬਚ ਬਚ ਕੇ ਲੜੋ ਕਲਗੀਓਂ ਵਾਲੇ ਕੇ ਪਿਸਰ ਸੇ, ਯਹ ਨੀਮਚਾ ਲਾਏ ਹੈਂ ਗੁਰੂ ਜੀ ਕੀ ਕਮਰ ਸੇ। ਲੜਦਿਆਂ ਲੜਦਿਆਂ ਤੀਰ ਮੁੱਕੇ, ਸਾਂਗ ਟੁੱਟੀ। ਬਰਛੀ ਟੁੱਟਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਤਲਵਾਰ ਕੱਢ ਲਈ। ਦੁਸ਼ਮਣ ਦੌੜਿਆ ਹੈ, ਬਚ ਕੇ ਲੜੋ, ਗੁਰੂ ਦੀ ਤਲਵਾਰ ਲਈ ਫਿਰਦੇ ਨੇ। ਲੜਦਿਆਂ ਲੜਦਿਆਂ ਅਖੀਰ ਤਲਵਾਰ ਟੁੱਟ ਗਈ।
ਅਚਾਨਕ ਅੱਲਾਹੂ ਅਕਬਰ ਦੇ ਨਾਅਰੇ ਲਾਉਂਦੇ ਹਜ਼ਾਰਾਂ ਦੁਸ਼ਮਣ ਆਣ ਪਏ। ਬਾਬਾ ਅਜੀਤ ਸਿੰਘ ਦੀ ਬਾਂਹ ਤੇ ਸਰ੍ਹਾਣਾ ਲਾ ਕੇ ਸਦਾ ਲਈ ਬਾਬਾ ਜੁਝਾਰ ਸਿੰਘ ਸੌਂ ਗਿਆ। ਸਰੀਰ ਤੱਤਾਂ ਵਿੱਚ ਅਭੇਦ ਹੋਇਆ, ਜੋਤ ਨੇ ਉਡਾਰੀ ਲਾਈ, ਅਕਾਲ ਪੁਰਖ ਦੇ ਵਿੱਚ ਅਭੇਦਤਾ ਹਾਸਲ ਹੋ ਗਈ। ਖਲੋਤਾ ਅਟਾਰੀ ਤੇ ਤਿੰਨਾਂ ਲੋਕਾਂ ਦਾ ਖਸਮ ਗੁਰੂ ਗੋਬਿੰਦ ਸਿੰਘ। ਅੱਲਾ ਯਾਰ ਖਾਂ ਕਹਿੰਦਾ ਅੱਜ ਰੋਵੇਗਾ, ਅੱਜ ਟੁੱਟ ਜਾਵੇਗਾ, ਕਿਉਂਕਿ ਇਸ ਦੁੱਖ ਦੀ ਘੜੀ ਵਿੱਚ ਹਰ ਰਹਿਬਰ ਪੈਗੰਬਰ ਟੁੱਟ ਜਾਂਦਾ ਹੈ। ਉਹਦੇ ਬੋਲ ਨੇ ਅੱਲਾ ਯਾਰ ਖਾਂ ਦੇ, ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਨਾ ਅਸਮਾਨ ਵੱਲ ਤੱਕਿਆ ਹੈ, ਇੱਕ ਬਾਰ ਨਜ਼ਰ ਸੂਏ ਫਲਕ ਕਰਕੇ ਉਹ ਬੋਲੇ, ਹੋਤੀ ਹੈ ਜੋ ਕੁਛ ਆਸ਼ਿਕੇ ਸਾਦਿਕ ਪੇ ਉਹ ਹੋਲੇ, ਬਰਛੀ ਹੈ ਇਜਾਜ਼ਤ ਤੂੰ ਕਲੇਜੇ ਮੇਂ ਗਡੋਲੇ, ਸਰ ਕਾਟ ਕੇ ਤਨ ਚਾਹੇ ਤੋ ਨੇਜ਼ੇ ਮੇਂ ਪਰੋਲੇ, ਹੈ ਸ਼ੌਕ ਸ਼ਹਾਦਤ ਕਾ ਹਮੇਂ ਸਭ ਸੇ ਜ਼ਿਆਦਾ, 100 ਸਰ ਵੀ ਹੋਂ ਕੁਰਬਾਨ ਤੋ ਨਹੀਂ ਰੱਬ ਸੇ ਜ਼ਿਆਦਾ। ਹੈਰਾਨ ਅੱਲਾ ਯਾਰ ਖਾਂ ਕਹਿੰਦਾ ਦੋ ਲਾਲ ਵੱਢੇ ਗਏ, ਸ਼ਹੀਦ ਹੋ ਗਏ। ਰੋਣ ਦੀ ਬਜਾਏ ਅਸਮਾਨ ਵੱਲ ਚਿਹਰਾ ਉਠਾ ਕੇ ਜੈਕਾਰੇ ਛੱਡਦੇ ਹੋਏ ਕਹਿ ਰਹੇ ਨੇ, ਵਾਹਿਗੁਰੂ ਕਿਹੜੀ ਗੱਲ ਹੈ, ਦੋ ਲਾਲ ਹੀ ਸ਼ਹੀਦ ਹੋਏ ਨੇ, ਕਿਧਰੇ 100 ਲਾਲ ਵੀ ਹੁੰਦਾ ਤੇ ਤੇਥੋਂ ਵਾਰ ਕੇ ਸੀ ਨਾ ਕਰਦਾ। ਕਹਿੰਦੇ ਗੁਰੂ ਗੋਬਿੰਦ ਸਿੰਘ ਦਾ ਰੁਤਬਾ ਹੀ ਦਿਗਰ ਹੈ। ਬੜੀਆਂ ਉਦਾਹਰਨਾਂ ਦਿੱਤੀਆਂ ਅੱਲਾ ਯਾਰ ਖਾਂ ਨੇ। ਉਹ ਕਹਿੰਦਾ ਸ਼੍ਰੀ ਰਾਮਚੰਦਰ ਮਹਾਰਾਜ ਦੇ ਘਰੋਂ ਮਾਤਾ ਸੀਤਾ ਜੀ ਵਿਛੜ ਗਏ, ਅੱਖਾਂ 'ਚ ਵੈਰਾਗ ਆ ਗਿਆ ਸ਼੍ਰੀ ਰਾਮਚੰਦਰ ਜੀ ਦੇ। ਲਕਸ਼ਮਣ ਜੀ ਮੂਰਛਿਤ ਹੋਏ, ਲੰਕਾ ਵਿੱਚ ਯੁੱਧ ਲੜਦੇ, ਅੱਖਾਂ 'ਚ ਹੰਝੂ ਆ ਗਏ ਵੀ ਭਾਈ ਮੂਰਛਿਤ ਹੋ ਗਿਆ ਹੈ। ਰਿਖੀ ਦੇ ਸ਼ਰਾਪ ਨਾਲ ਯਾਦਵ ਕੁਲ ਦਾ ਅੰਤ ਹੋਇਆ ਤੇ ਸ੍ਰੀ ਕ੍ਰਿਸ਼ਨ ਮਹਾਰਾਜ ਵੈਰਾਗ 'ਚ ਆ ਗਏ। Jesus Christ Mount of Olives ਦੇ ਉੱਤੇ ਸਲੀਬ ਤੇ ਟੰਗੇ ਨੇ, ਅੱਖਾਂ 'ਚ ਹੰਝੂ, ਗਲੂਏ 'ਚੋਂ ਦਰਦ ਭਰੇ ਬੋਲ ਨਿਕਲੇ, O Lord please take this cup of pain away from me, ਰੱਬਾ ਦਰਦ ਦਾ ਪਿਆਲਾ ਦੂਰ ਕਰ। ਕਹਿੰਦਾ ਸਾਡੇ ਮੁਸਲਮਾਨਾਂ ਵਿੱਚ ਬਹੁਤ ਵੱਡੇ ਪੈਗੰਬਰ ਯਾਕੂਬ, ਉਹਨਾਂ ਦਾ ਫਰਜ਼ੰਦ ਯੂਸਫ ਵਿਛੜਿਆ, ਮੰਡੀ 'ਚ ਵਿਕਿਆ, ਮੋਇਆ ਨਹੀਂ, ਧਾਹਾਂ ਮਾਰ ਕੇ ਯਾਕੂਬ ਰੋ ਉੱਠੇ, ਗੁਰੂ ਗੋਬਿੰਦ ਸਿੰਘ ਤੇਰੇ ਚਾਰ ਲਾਲ ਸ਼ਹੀਦ ਤੇ ਤੂੰ ਰੋਣ ਦੀ ਬਜਾਏ ਜੈਕਾਰੇ ਛੱਡਦਾ ਹੈ।
ਤੂੰ ਹੋਰ ਮਿੱਟੀ ਦਾ ਬਣਿਆ ਹੈ, ਤੈਨੂੰ ਕਿਉਂ ਖੁਦਾ ਦਾ ਰੂਪ ਨਾ ਆਖੀਏ? ਕਿਉਂਕਿ ਦੁੱਖ ਸੁੱਖ ਵਿੱਚ ਇੱਕ ਰੱਬ ਹੀ ਹੈ ਜਿਹਦੇ ਤੇ ਅਸਰ ਕੋਈ ਨਹੀਂ ਹੁੰਦਾ। ਦੂਜਾ ਗੁਰੂ ਗੋਬਿੰਦ ਸਿੰਘ ਹੈ, ਤੀਸਰਾ ਤੁਹਾਨੂੰ ਰੂਹੇ ਜ਼ਮੀਨ ਤੇ ਮੁਸ਼ਕਲ ਹੈ ਕੋਈ ਅਗੰਮੀ ਜੋਤ ਦਾ ਮਾਲਕ ਲੱਭੇਗਾ। ਅੱਲਾ ਯਾਰ ਖਾਂ ਲਿਖਦਾ, ਯਾਕੂਬ ਕੋ ਯੂਸਫ ਕੇ ਬਿਛੜਨੇ ਨੇ ਰੁਲਾਇਆ, ਸਾਬਰ ਕੋਈ ਕਮ ਐਸਾ ਰਸੂਲੋਂ ਮੇਂ ਆਇਆ, ਕਟਵਾ ਕੇ ਪਿਸਰ ਚਾਰ ਇੱਕ ਆਂਸੂ ਨਾ ਗਿਰਾਇਆ, ਰੁਤਬਾ ਗੁਰੂ ਗੋਬਿੰਦ ਨੇ ਰਿਸ਼ੀਓਂ ਕਾ ਬੜਾਇਆ। ਅੱਗੇ ਕਹਿੰਦੇ ਨੇ ਰਾਮਚੰਦਰ ਸੀਤਾ ਜੀ ਬਾਰੇ, ਡੰਡਕ ਮੇਂ ਫਿਰੇ ਰਾਮ ਤੋ ਸੀਤਾ ਥੀ ਬਗਲ ਮੇਂ, ਵੋ ਫਕਰੇ ਜਹਾਂ ਹਿੰਦ ਕੀ ਮਾਤਾ ਥੀ ਬਗਲ ਮੇਂ। ਤੋ ਕਹਿੰਦੇ ਗੁਰੂ ਗੋਬਿੰਦ ਸਿੰਘ ਦਾ ਕੋਈ ਸਾਨੀ ਨਹੀਂ ਹੋਇਆ। ਖੈਰ, ਦੀਨ ਦੁਨੀਆ ਦੇ ਮਾਲਕ ਅਟਾਰੀ ਤੇ ਖਲੋਤੇ ਲਾਮਾ ਦੇਣ ਦੀ ਬਜਾਏ ਰੱਬ ਨੂੰ ਕਹਿੰਦੇ ਨੇ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਜਿਉ ਤੁਮ ਰਾਖੋ ਤਿਵ ਹੀ ਰਹਿਣਾ, ਜੋ ਤੁਮ ਕਹੋ ਸੋਈ ਮੋਹੇ ਕਰਨਾ। ਵਾਹਿਗੁਰੂ ਤੇਰਾ ਭਾਣਾ ਮੈਨੂੰ ਮਿੱਠਾ ਲੱਗਦਾ ਹੈ। ਇਸ ਮੂਰਤ ਨੂੰ ਕੀ ਆਖੋਗੇ? ਬਾਣੀ ਆਂਦੀ ਹੈ, ਸੁੱਖ ਦੁੱਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਲੋਕਾਂ ਨੂੰ ਝੱਟ ਹੀ ਕਹਿ ਦਿੰਨੇ, ਆਓ ਭਗਵਾਨ ਜੀ, ਆਓ ਮਹਾਰਾਜ ਜੀ। ਕਹਿੰਦੇ ਭਗਵਾਨ ਉਹ ਵਾਹਿਗੁਰੂ ਦਾ ਰੂਪ ਉਹ ਜਿਹੜਾ ਸੁੱਖ ਤੇ ਦੁੱਖ ਵਿੱਚ ਸਮ ਰਹਿੰਦਾ ਹੈ। ਇਹ ਹੈ ਗੁਰੂ ਗੋਬਿੰਦ ਸਿੰਘ। ਸਤਿਗੁਰ ਜੇਵਡ ਅਵਰ ਨਾ ਕੋਏ, ਗੁਰ ਪਾਰ ਬ੍ਰਹਮ ਪਰਮੇਸ਼ਰ ਸੋਏ। ਪਰਮੇਸ਼ਵਰ ਦਾ ਗੁਰਦੇਵ ਸਰੂਪ ਸਨ। ਅੱਠ ਪੋਹ ਦੀਆਂ ਸ਼ਾਮਾਂ ਹੈ, ਸੰਧਿਆ ਵੇਲੇ ਨਿਤਨੇਮ ਹੋ ਰਿਹਾ ਹੈ। ਉਧਰ ਮੁਰਤਜ਼ਾ ਖਾਨ ਹੋਰ ਜਿੰਨੇ ਵੀ ਨਾਜ਼ਮ ਵਜ਼ੀਰ ਖਾਂ ਵਰਗੇ ਜਰਨੈਲ ਨੇ ਸਲਾਹਾਂ ਕਰਦੇ ਨੇ, ਗੁਰੂ ਗੋਬਿੰਦ ਸਿੰਘ ਨੂੰ ਗੜ੍ਹੀ ਦੇ ਵਿੱਚ ਮਾਰ ਮੁਕਾਈਏ। ਅਚਾਨਕ ਕਹਿੰਦੇ ਉਹਨਾਂ ਹਮਲਾ ਕੀਤਾ। ਗੜ੍ਹੀ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਨੇ ਤੀਰਾਂ ਦੀ ਵਰਖਾ ਕੀਤੀ। ਇਹ ਮੈਦਾਨੇ ਜੰਗ ਦਾ ਸਿਧਾਂਤ ਤੋੜਿਆ ਸੀ ਨਾਜ਼ਮ ਵਜ਼ੀਰ ਖਾਂ ਹੋਣਾਂ, ਕਿਉਂਕਿ ਜੰਗ ਦਾ ਸਿਧਾਂਤ ਹੈ ਸੂਰਜ ਚੜ੍ਹਨ ਤੇ ਬਿਗਲ ਵੱਜਦਾ ਜੰਗ ਸ਼ੁਰੂ ਹੁੰਦਾ ਹੈ, ਸੂਰਜ ਛਿਪਣ ਤੇ ਬਿਗਲ ਵੱਜਦਾ ਜੰਗ ਸਮਾਪਤ ਹੁੰਦਾ ਹੈ। ਜੰਗ ਦੇ ਸਮਾਪਤ ਹੋਣ ਤੋਂ ਬਾਅਦ ਧੋਖੇ ਨਾਲ ਹਮਲਾ ਕੀਤਾ ਗਿਆ। ਅੱਜ ਫਿਰ ਭਾਈ ਦਇਆ ਸਿੰਘ ਗਲ ਪਾ ਕੇ ਪੱਲਾ ਬੇਨਤੀ ਕਰਦੇ ਨੇ, ਮਹਾਰਾਜ ਮੈਦਾਨੇ ਜੰਗ ਦਾ ਅਸੂਲ ਤੋੜਿਆ ਮੁਗਲੀਆ ਸਲਤਨਤ ਨੇ, ਹੁਣ ਤੇ ਗੜ੍ਹੀ ਛੱਡੋ, ਜੇ ਤੁਸੀਂ ਸ਼ਹੀਦ ਹੋ ਗਏ ਤੇ ਅਸੀਂ ਗੁਰੂ ਕਿੱਥੋਂ ਲੱਭਾਂਗੇ? ਤੇ ਜੇ ਮਹਾਰਾਜ ਅਸੀਂ ਸ਼ਹੀਦ ਹੋ ਗਏ ਤੇ ਤੁਸੀਂ ਲੱਖਾਂ ਸਿੰਘ ਸਾਜੋਗੇ। ਗੁਰਦੇਵ ਮੁਸਕਰਾਏ ਨੇ, ਕਹਿੰਦੇ ਭਾਈ ਦਇਆ ਸਿੰਘ, ਤੈਨੂੰ ਕੀ ਲੱਗਦਾ ਗਿੱਦੜਾਂ ਦੀ ਡਾਰ ਸ਼ੇਰ ਨੂੰ ਮਾਰ ਸਕਦੀ ਹੈ? ਨਹੀਂ ਮਹਾਰਾਜ, ਤੁਹਾਡੀ ਅਜ਼ਮਤ ਤੇ ਸ਼ੰਕਾ ਨਹੀਂ, ਪਰ ਤੁਸੀਂ ਰੋਜ਼ ਪੜ੍ਹਦੇ ਹੋ, ਅਬ ਰੀਝ ਕਹਿ ਦੇਹੋ ਵਹਿ ਹਮਕੋ, ਜੋ ਹੋ ਬਿਨਤੀ ਕਰ ਜੋਰ ਕਰੋ, ਜਬ ਆਪ ਕੀ ਔਧ ਨਿਧਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੋ। ਤੁਸੀਂ ਸ਼ਹਾਦਤ ਮੂੰਹੋਂ ਮੰਗਦੇ ਹੋ, ਸਾਨੂੰ ਫਿਕਰ ਇਹ ਹੈ ਕਿਤੇ ਭਾਣਾ ਨਾ ਵਰਤਾ ਦਿਓ। ਗੁਰੂ ਗੋਬਿੰਦ ਸਿੰਘ ਕਹਿੰਦੇ ਮੈਂ ਅਕਾਲ ਸਰੂਪ ਹਾਂ, ਹਮੂ ਗੁਰੂ ਗੋਬਿੰਦ ਸਿੰਘ ਹਮੂ ਨਾਨਕ ਅਸਤ, ਹਮਾ ਸ਼ਬਦੇਉ ਜ਼ਹਰੂ ਮਾਨਕ ਅਸਤ। ਮੈਂ ਖੁਦਾ ਤੋਂ ਗੁਰੂ ਨਾਨਕ ਬਣਿਆ, ਗੁਰੂ ਨਾਨਕ ਤੋਂ ਮੈਂ ਦਸਵਾਂ ਜਾਮਾ ਗੁਰੂ ਗੋਬਿੰਦ ਦਾ ਧਾਰਿਆ ਹੈ। ਮਰਜ਼ੀ ਨਾਲ ਦੁਨੀਆ ਤੇ ਆਇਆ, ਮਰਜ਼ੀ ਨਾਲ ਦੁਨੀਆ ਤੋਂ ਜਾਵਾਂਗਾ, ਮੈਨੂੰ ਮਿਟਾਉਣ ਵਾਲਾ ਕੋਈ ਪੈਦਾ ਨਹੀਂ ਹੋਇਆ। ਰਹੀ ਗੱਲ ਗੜੀ ਛੱਡਣ ਦੀ, ਅੱਜ ਤੁਹਾਡੀ ਅਰਦਾਸ ਕਬੂਲ ਕਰਕੇ ਚੱਲਿਆ ਹਾਂ। ਤਾੜੀ 3 ਵਾਰ ਲੱਗੇਗੀ, ਡੰਕੇ ਤੇ ਚੋਟ ਲੜ ਕੇ ਸਾਰੀ ਰਾਤ ਯੁੱਧ ਲੜਾਂਗਾ। ਗੁਰੂ ਕੋਈ ਕਾਇਰ ਨਹੀਂ ਹੈ ਤਾੜੀ ਮਾਰ ਕੇ ਪਿੱਛੋਂ ਦੀ ਚੋਰੀ ਦੌੜ ਜਾਵੇ। ਇਤਿਹਾਸ ਗਵਾਹ ਹੈ, 3 ਵਾਰ ਤਾੜੀ ਲਾ ਕੇ ਮੁਰਤਜ਼ਾ ਖਾਨ ਨੂੰ ਵੰਗਾਰਿਆ, ਬਾਬਾ ਸੰਗਤ ਸਿੰਘ ਨੂੰ ਕਲਗੀ ਤੋੜਾ ਦੇ ਕੇ ਅਟਾਰੀ ਤੇ ਬਹਾਇਆ। ਸਾਰੀ ਰਾਤ ਸੂਰੇ ਯੁੱਧ ਲੜਦੇ ਰਹੇ। ਭਾਈ ਦਇਆ ਸਿੰਘ, ਮਾਨ ਸਿੰਘ, ਧਰਮ ਸਿੰਘ ਨੂੰ ਲੈ ਕੇ 10 ਲੱਖ ਫੌਜ ਦੇ ਘੇਰੇ ਵਿੱਚ ਬਾਪੂ ਜਾ ਵੜਿਆ। ਭਾਵੇਂ ਵੀਰ ਸਿੰਘ ਬਲ ਨੂੰ ਪੜ੍ਹ ਲਓ, ਭਾਵੇਂ ਕਵੀ ਰਾਜ ਸੰਤੋਖ ਸਿੰਘ ਨੂੰ ਪੜ੍ਹ ਲਓ, ਭਾਵੇਂ 100 ਸਾਖੀ ਪੜ੍ਹ ਲਓ, ਤੁਹਾਨੂੰ ਇਹ ਬਚਨ ਮਿਲੇਗਾ। ਜਦੋਂ ਵੰਗਾਰ ਕੇ ਨਿਕਲੇ ਮਸ਼ਾਲਚੀ ਗੁਰੂ ਨੂੰ ਲੱਭਣ ਲੱਗ ਪਏ। ਪੋਹ ਦਾ ਮਹੀਨਾ ਹੈ ਨਾ, ਧੁੰਦ ਇੰਨੀ, ਸੀਤ ਇੰਨੀ, ਹੱਥ ਨੂੰ ਹੱਥ ਨਹੀਂ ਸੁੱਝਦਾ, ਬੰਦਾ ਕਿੱਥੋਂ ਦਿਖਾਈ ਦੇਵੇ। ਗੁਰੂ ਗੋਬਿੰਦ ਸਿੰਘ ਨੇ ਮਾਰ ਮਾਰ ਕੇ ਤੀਰ ਮਸ਼ਾਲਚੀ ਮਿਟਾ ਦਿੱਤੇ। ਜ਼ਿਕਰ ਮਿਲਦਾ ਹੈ ਉਹ ਜਿਹੜਾ ਰਾਤ ਦਾ ਯੁੱਧ ਹੈ, ਅੱਧਿਓਂ ਵੱਧ ਫੌਜ ਦੁਸ਼ਮਣ ਦੀ ਇੱਕ ਦੂਜੇ ਨੂੰ ਹੀ ਕੱਟ ਗਈ ਗੁਰੂ ਗੋਬਿੰਦ ਸਿੰਘ ਸਮਝ ਕੇ। ਮਾਇਆ ਐਸੀ ਵਰਤੀ। ਗੁਰੂ ਗੋਬਿੰਦ ਸਿੰਘ 8 ਪੋਹ ਦੀ ਰਾਤ ਜੰਗ ਲੜ ਕੇ 9 ਪੋਹ ਦੇ ਅੰਮ੍ਰਿਤ ਵੇਲੇ ਮਾਛੀਵਾੜੇ ਦੇ ਜੰਗਲ ਪਹੁੰਚੇ ਔਰ ਉਥੇ ਭਾਈ ਦਇਆ ਸਿੰਘ, ਮਾਨ ਸਿੰਘ, ਧਰਮ ਸਿੰਘ ਫਿਰ ਮਿਲੇ, ਕਿਉਂਕਿ ਜੰਗ ਵਿੱਚ ਇਹ ਵਿਛੜ ਗਏ ਸਨ। ਇੰਨਾ ਲਹੂ ਤੇ ਸਰੀਰ ਲੱਗਾ ਸੀ ਦੁਸ਼ਮਣ ਦਾ ਕਲਗੀਧਰ ਦੇ। ਖੂਹੀ ਚੋਂ ਜਲ ਲੈ ਕੇ ਮਲ ਮਲ ਕੇ ਗੁਰਾਂ ਦਾ ਬਦਨ ਸਾਫ਼ ਕੀਤਾ ਭਾਈ ਦਇਆ ਸਿੰਘ ਹੋਣਾਂ। ਖੈਰ, ਗੁਰੂ ਗੋਬਿੰਦ ਸਿੰਘ ਨੂੰ ਕੌਣ ਰੋਕਣੇ ਵਾਲਾ ਹੈ? ਉਹਨੇ ਦੁਨੀਆ ਦਾ ਸਭ ਤੋਂ ਅਸਾਵਾਂ ਯੁੱਧ ਲੜਿਆ। ਬਾਣੀ ਦਾ ਫਰਮਾਨ ਹੈ, ਗੁਰ ਨਾਲ ਤੁਲ ਨਾ ਲੱਗਈ ਖੋਜ ਡਿਠਾ ਬ੍ਰਹਮੰਡ, there is none to compare with Guru Gobind Singh. ਨਾ ਕੋਈ ਰਹਿਬਰ ਪੈਗੰਬਰ ਉਹਦੇ ਤੁਲ ਹੋਇਆ ਨਾ ਹੋਵੇਗਾ। ਗੁਰੂ ਗੋਬਿੰਦ ਸਿੰਘ ਨੂੰ ਸਜਦਾ ਹੈ। 8 ਪੋਹ ਨੂੰ ਸਾਹਿਬਜ਼ਾਦੇ ਵੱਡੇ ਸ਼ਹੀਦ ਹੋਏ, 13 ਪੋਹ ਨੂੰ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, ਮਾਤਾ ਗੁਜਰੀ ਸਰਹੰਦ ਦੀਆਂ ਨੀਹਾਂ 'ਚ।
ਸਰਹੰਦ ਦੇ ਇਲਾਕੇ 'ਚ ਸ਼ਹਾਦਤ ਦੀ ਅਵਧੀ ਮਾਣ ਗਏ। ਗੁਰੂ ਪਰਿਵਾਰ ਸਾਰਾ ਹੀ ਧਰਮ ਦੇ ਲੇਖੇ ਲੱਗ ਗਿਆ। ਤਾਂ ਹੀ ਤੇ ਆਂਹਦੇ ਨੇ, ਜਿਹੜੇ ਰੁੱਖ ਨੂੰ ਪਾਣੀ ਨਾਲ ਸਿੰਚੀਏ ਨਾ, ਉਹ ਹਰਿਆ ਰਹਿੰਦਾ। ਦੇਵਨੇਤ ਹੋਵੇ ਤੇ ਕਈ ਵਾਰ ਪਾਣੀ ਲਾਇਆਂ ਵੀ ਰੁੱਖ ਸੁੱਕ ਜਾਂਦਾ ਹੈ, ਪਰ ਸਿੱਖੀ ਦੇ ਬੂਟੇ ਨੂੰ ਸਾਹਿਬਜ਼ਾਦਿਆਂ ਦਾ ਲਹੂ ਲੱਗਿਆ, ਇਹ ਕਦੇ ਨਹੀਂ ਸੁੱਕੇਗਾ।